ਦੋਸਤੋ, ਗੱਡੀਆਂ ਦੇ ਟਾਇਰਾਂ ਦੇ ਉੱਪਰ ਕਾਫੀ ਕੁਝ ਲਿਖਿਆ ਹੁੰਦਾ, ਕਾਫੀ ਸਾਰੇ ਅੱਖਰ ਲਿਖੇ ਹੁੰਦੇ ਨੇ ਅਤੇ ਇਹਨਾਂ ਦਾ ਮਤਲਬ ਕੀ ਹੁੰਦਾ ਹੈ, ਖਾਸ ਕਰਕੇ ਇਹਨਾਂ ਦੇ ਵਿੱਚੋਂ ਸਾਡੇ ਮਤਲਬ ਦੇ ਕਿਹੜੇ ਅੱਖਰ ਹੁੰਦੇ ਨੇ ਜਿਹੜੇ ਜਾਣਨੇ ਸਾਡੇ ਲਈ ਬਹੁਤ ਜ਼ਰੂਰੀ ਹੁੰਦੇ ਨੇ, ਇਹੀ ਦੱਸਣ ਦੇ ਲਈ ਅੱਜ ਮੈਂ ਇਹ ਵੀਡੀਓ ਬਣਾਉਣ ਲੱਗਿਆ ਹਾਂ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਸਾਡੇ ਜਾਣਨ ਦੇ ਲਈ ਖਾਸ ਕਿਹੜੀਆਂ ਗੱਲਾਂ ਹੁੰਦੀਆਂ ਨੇ ਜੋ ਟਾਇਰਾਂ ਦੇ ਉੱਪਰ ਲਿਖੀਆਂ ਹੁੰਦੀਆਂ ਨੇ? ਤਾਂ ਫਿਰ ਇਹਨਾਂ ਖਾਸ ਗੱਲਾਂ ਨੂੰ ਜਾਣਨ ਦੇ ਲਈ ਅਤੇ ਇਹਨਾਂ ਖਾਸ ਅੱਖਰਾਂ ਦਾ ਮਤਲਬ ਜਾਣਨ ਦੇ ਲਈ ਆਪਾਂ ਚੱਲਦੇ ਹਾਂ ਟਾਇਰਾਂ ਦੇ ਵੱਲ। ਤਾਂ ਫਿਰ ਮੈਂ ਤੁਹਾਨੂੰ ਟਾਇਰਾਂ ਸੰਬੰਧੀ ਜਾਣਕਾਰੀ ਦੇਣ ਦੇ ਲਈ ਹੁਣ ਪਹੁੰਚਿਆ ਹਾਂ ਇੱਕ ਟਾਇਰਾਂ ਦੀ ਦੁਕਾਨ ਦੇ ਵਿੱਚ। ਟਾਇਰ ਤੁਸੀਂ ਖਰੀਦਣਾ ਹੈ ਤਾਂ ਬਾਕੀ ਗੱਲਾਂ ਤੁਸੀਂ ਦੁਕਾਨਦਾਰ ਦੇ ਉੱਪਰ ਛੱਡ ਦਿਓ। ਮੁੱਖ ਰੂਪ ਦੇ ਵਿੱਚ ਦੋ ਤਿੰਨ ਗੱਲਾਂ ਹੁੰਦੀਆਂ ਹੈ ਕਿ ਟਾਇਰ ਕਦੋਂ ਦਾ ਬਣਿਆ ਹੋਇਆ ਹੈ, ਟਾਇਰ ਕਿੰਨੇ ਕਿਲੋਮੀਟਰ ਚੱਲੇਗਾ ਅਤੇ ਤੁਹਾਡੀ ਗੱਡੀ ਦੇ ਵਿੱਚ ਤੁਸੀਂ ਉਹ ਵਾਲਾ ਟਾਇਰ ਪਾ ਕੇ ਆਪਣੀ ਗੱਡੀ ਨੂੰ ਕਿੰਨੀ ਸਪੀਡ ਦੇ ਉੱਪਰ ਚਲਾ ਸਕਦੇ ਹੋ। ਬਸ ਇਹ ਦੋ ਤਿੰਨ ਗੱਲਾਂ ਨੋਟ ਕਰਨ ਵਾਲੀਆਂ ਹੁੰਦੀਆਂ, ਜਿਸ ਦੇ ਬਾਰੇ ਵਿੱਚ ਮੈਂ ਤੁਹਾਨੂੰ ਸਾਰੀ ਜਾਣਕਾਰੀ ਦਿੰਦਾ। ਇਹ ਸਾਰਾ ਕੁਝ ਟਾਇਰਾਂ ਦੇ ਉੱਪਰ ਹੀ ਲਿਖਿਆ ਹੁੰਦਾ ਹੈ, ਤੁਹਾਨੂੰ ਦੁਕਾਨਦਾਰ ਨੂੰ ਵੀ ਪੁੱਛਣ ਦੀ ਜ਼ਰੂਰਤ ਨਹੀਂ। ਤੁਸੀਂ ਇਹ ਚੀਜ਼ਾਂ ਪੜ੍ਹ ਕੇ ਖੁਦ ਪਤਾ ਲਗਾ ਸਕਦੇ ਹੋ ਕਿ ਕਦੋਂ ਦਾ ਟਾਇਰ ਬਣਿਆ ਹੋਇਆ ਤੇ ਕਿੰਨੀ ਸਪੀਡ ਦੇ ਉੱਪਰ ਤੁਸੀਂ ਗੱਡੀ ਨੂੰ ਚਲਾ ਸਕਦੇ ਹੋ ਤੇ ਤੁਹਾਡਾ ਟਾਇਰ ਕਿੰਨੇ ਕਿਲੋਮੀਟਰ ਤੱਕ ਚੱਲੇਗਾ। ਹੁਣ ਇਹ ਦੇਖਣ ਦੇ ਲਈ ਕਿ ਟਾਇਰ ਕਦੋਂ ਦਾ ਬਣਿਆ ਹੋਇਆ ਹੈ, ਟਾਇਰ ਦੇ ਉੱਪਰ ਕੁਝ ਅੱਖਰ ਲਿਖੇ ਹੁੰਦੇ ਆ, ਜਿਵੇਂ ਇਸ ਤਸਵੀਰ ਵਿੱਚ ਨਜ਼ਰ ਆ ਰਿਹਾ 0824, ਤਾਂ ਫਿਰ ਇਹ 8ਵਾਂ ਹਫ਼ਤਾ ਹੈ ਅਤੇ 24 ਸਾਲ ਹੈ। ਮਤਲਬ ਕਿ ਇਸ ਚਾਰ ਅੱਖਰਾਂ ਦੇ ਵਿੱਚੋਂ ਪਹਿਲੇ ਦੋ ਅੱਖਰ ਉਸ ਸਾਲ ਦਾ ਹਫ਼ਤਾ ਹੁੰਦਾ ਹੈ ਜਦੋਂ ਟਾਇਰ ਬਣਿਆ ਹੈ ਅਤੇ ਅਗਲੇ ਦੋ ਅੱਖਰ, ਲਾਸਟ ਵਾਲੇ ਦੋ ਅੱਖਰ ਹੁੰਦੇ ਨੇ ਕਿਹੜੇ ਸਾਲ ਦੇ ਵਿੱਚ ਇਹ ਟਾਇਰ ਬਣਿਆ ਹੈ। ਹੁਣ 8ਵਾਂ ਹਫ਼ਤਾ ਮਤਲਬ ਕਿ ਫਰਵਰੀ ਮਹੀਨੇ ਦਾ ਇਹ ਟਾਇਰ ਬਣਿਆ ਹੋਇਆ ਹੈ। 24 ਦਾ ਮਤਲਬ ਕਿ 24 ਸਾਲ, 2024ਵੇਂ ਸਾਲ ਦੇ ਫਰਵਰੀ ਮਹੀਨੇ ਦਾ ਇਹ ਟਾਇਰ ਬਣਿਆ ਹੋਇਆ ਹੈ। ਹੁਣ ਇਸ ਤੋਂ ਬਾਅਦ ਆਪਾਂ ਇਹ ਜਾਣਨਾ ਹੈ ਕਿ ਇਹ ਵਾਲਾ ਟਾਇਰ ਕਿੰਨੇ ਕਿਲੋਮੀਟਰ ਤੱਕ ਚੱਲ ਸਕੇਗਾ। ਸੋ ਇੱਕ ਵਾਰ ਫੇਰ ਟਾਇਰ ਦੇ ਉੱਪਰ ਲਿਖੇ ਹੋਏ ਅੱਖਰਾਂ ਦੇ ਵੱਲ ਚੱਲਦੇ ਹਾਂ। ਹੁਣ ਆਪਾਂ ਦੇਖ ਰਹੇ ਕਿ ਇਸ ਟਾਇਰ ਦੇ ਉੱਪਰ ਟ੍ਰੈਡਵੇਅਰ 360 ਲਿਖਿਆ ਹੋਇਆ ਨਜ਼ਰ ਆ ਰਿਹਾ ਹੈ। ਅੱਗੇ ਵੀ ਹਾਲਾਂਕਿ ਕੁਝ ਅਕਸ਼ਰ ਨੇ, ਆਪਾਂ ਇਕੱਲਾ ਇਹੀ ਦੇਖਣਾ ਹੈ ਕਿ ਇਹ ਟਾਇਰ ਕਿੰਨੇ ਕਿਲੋਮੀਟਰ ਤੱਕ ਚੱਲੇਗਾ। ਸੋ ਜਿੱਥੇ ਟ੍ਰੈਡਵੇਅਰ ਤੋਂ ਅੱਗੇ ਕੁਝ ਅੱਖਰ ਲਿਖੇ ਹੁੰਦੇ, ਜਿਸ ਤਰ੍ਹਾਂ ਇਹਦੇ ਉੱਪਰ 360 ਲਿਖਿਆ ਨਜ਼ਰ ਆ ਰਿਹਾ, ਇੱਥੇ 340 ਵੀ ਲਿਖਿਆ ਹੋ ਸਕਦਾ ਹੈ। ਤਾਂ ਫਿਰ ਇਹੀ ਹੈ ਕਿ ਇਹ ਕਿੰਨੇ ਕਿਲੋਮੀਟਰ ਤੱਕ ਟਾਇਰ ਚੱਲੇਗਾ। ਹੁਣ ਇਹ ਆਪਾਂ ਨੂੰ ਪਤਾ ਕਿੱਦਾਂ ਲੱਗੇਗਾ 360 ਤੋਂ, ਜਾਂ ਫਿਰ ਇਸ ਟਾਇਰ ਦੇ ਵਿੱਚ ਜਿਵੇਂ ਨਜ਼ਰ ਆ ਰਿਹਾ 340, ਤਾਂ ਇਸ ਨੂੰ ਪਤਾ ਲਗਾਉਣ ਦੇ ਲਈ ਅਸੀਂ 360 ਜਾਂ 340 ਜਿੰਨੀ ਵੀ ਫਿਗਰ ਲਿਖੀ ਹੋਈ ਹੈ, ਇਸ ਨੂੰ 100 ਦੇ ਨਾਲ ਗੁਣਾ ਕਰ ਦੇਵਾਂਗੇ। ਹੁਣ ਜੇਕਰ ਆਪਾਂ 360 ਨੂੰ 100 ਦੇ ਨਾਲ ਗੁਣਾ ਕਰ ਦਈਏ ਤਾਂ 36,000 ਮੀਲ ਬਣ ਜਾਂਦੇ ਹੈ। ਇਸ ਦਾ ਮਤਲਬ ਹੈ ਕਿ ਇਹ ਟਾਇਰ 36,000 ਮੀਲ ਤੱਕ ਗੱਡੀ ਦੇ ਵਿੱਚ ਕੰਮ ਕਰੇਗਾ। ਜੇਕਰ ਆਪਾਂ ਕਿਲੋਮੀਟਰ ਕੱਢਣੇ ਹੋਈਏ ਤਾਂ ਕਿਉਂਕਿ 1 ਮੀਲ ਦੇ ਵਿੱਚ 1.6 ਕਿਲੋਮੀਟਰ ਹੁੰਦੇ ਹੈ, ਤਾਂ ਫਿਰ ਉਸ ਹਿਸਾਬ ਦੇ ਨਾਲ ਜੇਕਰ 360 ਲਿਖਿਆ ਹੋਇਆ ਜਾਂ ਫਿਰ 340 ਲਿਖਿਆ ਹੋਇਆ ਹੈ, ਤਾਂ ਫਿਰ ਇਹ 55,000 ਕਿਲੋਮੀਟਰ ਦੇ ਲਗਭਗ ਤੁਹਾਡੀ ਗੱਡੀ ਦੇ ਵਿੱਚ ਇਹ ਟਾਇਰ ਤੁਹਾਡਾ ਸਾਥ ਜ਼ਰੂਰ ਦੇਵੇਗਾ। ਬਾਕੀ ਹਾਲਾਤਾਂ ਦੇ ਉੱਪਰ ਨਿਰਭਰ ਕਰਦਾ ਹੈ। ਸੋ ਆਪਾਂ ਫਿਗਰ ਤੋਂ ਕੇਵਲ ਅੰਦਾਜ਼ਾ ਲਗਾ ਸਕਦੇ ਹਾਂ, ਬਾਕੀ ਇਹ ਨਿਰਭਰ ਕਰਦਾ ਕਿ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਗੱਡੀ ਚਲਾਓਗੇ ਜਾਂ ਕਿਹੋ ਜਿਹੀਆਂ ਸੜਕਾਂ ਨੇ, ਕਿਹੋ ਜਿਹਾ ਤੁਹਾਡਾ ਰੱਖ ਰਖਾਵ ਹੈਗਾ।
ਹੁਣ ਤੀਜੀ ਗੱਲ ਜਿਹੜੀ ਆਪਾਂ ਜ਼ਿਕਰ ਕਰ ਰਹੇ ਸੀ ਕਿ ਆਪਾਂ ਆਪਣੀ ਗੱਡੀ ਨੂੰ ਕਿੰਨੇ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਦੌੜਾ ਸਕਦੇ ਹਾਂ ਜਾਂ ਚਲਾ ਸਕਦੇ ਹਾਂ, ਇਹ ਵੀ ਟਾਇਰ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਇਹ ਵਾਲਾ ਟਾਇਰ ਪਾ ਕੇ ਤੁਸੀਂ ਕਿੰਨੇ ਕਿਲੋਮੀਟਰ ਦੀ ਸਪੀਡ ਦੇ ਉੱਪਰ ਗੱਡੀ ਨੂੰ ਚਲਾ ਸਕਦੇ ਹੋ। ਸੋ ਇੱਕ ਵਾਰੀ ਫੇਰ ਆਪਾਂ ਚੱਲਦੇ ਹਾਂ ਟਾਇਰ ਦੇ ਉੱਪਰ ਲਿਖੇ ਹੋਏ ਅੱਖਰਾਂ ਦੇ ਵੱਲ। ਸੋ ਜਦੋਂ ਆਪਾਂ ਗੱਡੀ ਨੂੰ ਚਲਾਉਂਦੇ ਹਾਂ ਤਾਂ ਟਾਇਰ ਵੀ ਗਰਮ ਹੁੰਦਾ ਹੈ ਅਤੇ ਟਾਇਰ ਕਿੰਨੀ ਗਰਮੀ ਸਹਿ ਸਕਦਾ ਹੈ, ਇਹ ਵੀ ਟਾਇਰ ਦੇ ਉੱਪਰ ਲਿਖਿਆ ਹੁੰਦਾ ਹੈ। ਸੋ ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ ਸਾਨੂੰ ਇਹ ਜਾਣਨ ਤੋਂ ਪਹਿਲਾਂ ਕਿ ਅਸੀਂ ਗੱਡੀ ਕਿੰਨੀ ਸਪੀਡ ਤੱਕ ਚਲਾ ਸਕਦੇ ਹਾਂ। ਸੋ ਟਾਇਰ ਕਿੰਨੀ ਗਰਮੀ ਸਹਿ ਸਕਦਾ, ਇਹ ਜਾਣਨਾ ਵੀ ਜ਼ਰੂਰੀ ਹੈ। ਇਹਦੇ ਲਈ ਵੀ ਆਪਾਂ ਫਿਗਰ ਦੇਖਦੇ ਹਾਂ। ਸੋ ਇੱਕ ਵਾਰੀ ਫੇਰ ਆਪਾਂ ਟ੍ਰੈਡਵੇਅਰ ਵਾਲੇ ਸੈਕਸ਼ਨ ਦੇ ਉੱਪਰ ਚੱਲਦੇ ਹਾਂ। ਇਸੇ ਸੈਕਸ਼ਨ ਦੇ ਵਿੱਚ ਲਾਸਟ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ ਟੈਂਪਰੇਚਰ B ਲਿਖਿਆ ਹੋਇਆ ਨਜ਼ਰ ਆ ਰਿਹਾ ਹੈ। ਐਸੇ ਜਗ੍ਹਾ ਦੇ ਉੱਪਰ ਕਿਸੇ ਟਾਇਰ ਦੇ ਉੱਪਰ A ਵੀ ਲਿਖਿਆ ਹੋ ਸਕਦਾ, ਕਿਸੇ ਟਾਇਰ ਦੇ ਉੱਪਰ C ਵੀ ਲਿਖਿਆ ਹੋ ਸਕਦਾ ਹੈ, ਜਿਵੇਂ ਇਸ ਦੇ ਉੱਪਰ B ਲਿਖਿਆ ਹੋਇਆ ਹੈ। ਹੁਣ A, B, C ਦਾ ਮਤਲਬ ਇਹ ਹੁੰਦਾ ਹੈ, ਜੇਕਰ ਇੱਥੇ ਟੈਂਪਰੇਚਰ ਦੇ ਬਾਅਦ ਵਿੱਚ A ਲਿਖਿਆ ਹੋਵੇ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ 185 ਕਿਲੋਮੀਟਰ ਤੋਂ ਵੀ ਵੱਧ ਸਪੀਡ ਦੇ ਉੱਪਰ ਇਸ ਗੱਡੀ ਨੂੰ ਚਲਾ ਸਕਦੇ ਹੋ। ਅਤੇ ਜੇਕਰ B ਲਿਖਿਆ ਹੋਵੇ, ਜਿਸ ਤਰ੍ਹਾਂ ਇਸ ਟਾਇਰ ਦੇ ਉੱਪਰ B ਲਿਖਿਆ ਹੋਇਆ ਨਜ਼ਰ ਆ ਰਿਹਾ ਹੈ, ਤਾਂ ਫਿਰ ਇਹ ਵਾਲਾ ਟਾਇਰ ਆਪਾਂ ਵੱਧ ਤੋਂ ਵੱਧ 185 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਇਹ ਵਾਲੀ ਗੱਡੀ ਨੂੰ ਇਹ ਵਾਲਾ ਟਾਇਰ ਪਾ ਕੇ ਆਪਾਂ ਚਲਾ ਸਕਦੇ ਹਾਂ। ਇਸੇ ਤਰ੍ਹਾਂ ਜੇਕਰ ਇੱਥੇ C ਲਿਖਿਆ ਹੋਇਆ ਸਾਨੂੰ ਨਜ਼ਰ ਆਵੇਗਾ ਤਾਂ ਫਿਰ ਅਸੀਂ ਵੱਧ ਤੋਂ ਵੱਧ 160 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਗੱਡੀ ਚਲਾ ਸਕਦੇ ਹਾਂ। ਸੋ A, B ਅਤੇ C ਤਿੰਨੋਂ ਅੱਖਰਾਂ ਦਾ ਮਤਲਬ ਟੈਂਪਰੇਚਰ ਦੇ ਨਾਲ ਜੁੜਿਆ ਹੁੰਦਾ ਹੈ ਕਿ ਕਿੰਨੇ ਟੈਂਪਰੇਚਰ, ਜੇਕਰ ਟਾਇਰ ਦੇ ਉੱਪਰ A, B ਜਾਂ C ਲਿਖਿਆ ਹੋਇਆ ਤਾਂ ਤੁਸੀਂ ਗੱਡੀ ਨੂੰ ਆਪਣੀ ਨੂੰ ਕਿੰਨੀ ਵੱਧ ਤੋਂ ਵੱਧ ਰਫ਼ਤਾਰ ਦੇ ਨਾਲ ਚਲਾ ਸਕਦੇ ਹੋ। ਸੋ ਇਸੇ ਤਰ੍ਹਾਂ ਇੱਕ ਅੱਖਰ ਕੁਝ ਹੋਰ ਵੀ ਲਿਖੇ ਹੁੰਦੇ ਜਿਹੜੇ ਸਿੱਧੇ ਰੂਪ ਵਿੱਚ ਤਾਪਮਾਨ ਨਹੀਂ ਬਲਕਿ ਸਪੀਡ ਨੂੰ ਦਰਸਾਉਂਦੇ ਨੇ ਕਿ ਤੁਸੀਂ ਇਹ ਵਾਲੇ ਟਾਇਰ ਪਾ ਕੇ ਆਪਣੀ ਗੱਡੀ ਨੂੰ ਕਿੰਨੀ ਸਪੀਡ ਦੇ ਉੱਪਰ ਚਲਾ ਸਕਦੇ ਹੋ। ਹੁਣ ਉਹ ਵਾਲੇ ਅੱਖਰ ਵੀ ਆਪਾਂ ਵੇਖਦੇ ਹਾਂ। ਸੋ ਸਿੱਧੇ ਰੂਪ ਦੇ ਵਿੱਚ ਸਪੀਡ ਨਾਲ ਸੰਬੰਧਿਤ ਅੱਖਰ ਇੱਥੇ 73T ਲਿਖਿਆ ਹੋਇਆ ਨਜ਼ਰ ਆ ਰਿਹਾ ਹੈ, 155 65 R 13 73 T। ਇਸ ਸੈਕਸ਼ਨ ਦੇ ਵਿੱਚ T ਅੱਖਰ ਦਾ ਮਤਲਬ ਹੈ ਕਿ ਤੁਸੀਂ ਆਪਣੀ ਗੱਡੀ ਨੂੰ 190 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚਲਾ ਸਕਦੇ ਹੋ। ਸੋ ਇਸ ਟਾਇਰ ਦੇ ਉੱਪਰ 88 T ਲਿਖਿਆ ਨਜ਼ਰ ਆ ਰਿਹਾ ਹੈ, ਇਸ ਦਾ ਮਤਲਬ ਵੀ ਇਹੀ ਹੈ। 73 T, T ਦਾ ਮਤਲਬ ਹੈ ਕਿ 190 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੁਸੀਂ ਆਪਣੀ ਗੱਡੀ ਇਹ ਵਾਲਾ ਟਾਇਰ ਪਾ ਕੇ ਚਲਾ ਸਕਦੇ ਹੋ। ਸੋ ਮੈਂ ਤੁਹਾਨੂੰ ਇੱਕ ਚਾਰਟ ਦਿਖਾ ਦਵਾਂਗਾ, ਇਸ ਵੀਡੀਓ ਦੇ ਵਿੱਚ ਲਗਾ ਦੇਵਾਂਗਾ, ਜਿਸ ਦੇ ਕਿਉਂਕਿ ਕਈ ਟਾਇਰਾਂ ਦੇ ਉੱਪਰ Q, R, S, T, U, V, H, W ਕਈ ਅੱਖਰ ਲਿਖੇ ਹੋਏ ਨਜ਼ਰ ਆ ਸਕਦੇ ਨੇ। ਸੋ ਕਿਹੜੇ ਅੱਖਰ ਦਾ ਮਤਲਬ ਕਿੰਨੀ ਸਪੀਡ ਦੇ ਨਾਲ ਸੰਬੰਧ ਰੱਖਦਾ ਹੈ, ਤੁਸੀਂ ਇਹ ਚਾਰਟ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਸੋ ਤੁਸੀਂ ਇਸ ਜੇਕਰ T ਦੇ ਮੁਤਾਬਕ 190 ਕਿਲੋਮੀਟਰ ਦੀ ਘੰਟੇ ਦੀ ਰਫ਼ਤਾਰ ਤੋਂ ਵਧੇਰੇ ਆਪਣੀ ਗੱਡੀ ਨੂੰ ਚਲਾਓਗੇ ਤਾਂ ਫਿਰ ਕਿਸੇ ਪ੍ਰਕਾਰ ਦਾ ਟਾਇਰ ਫਟਣ ਦਾ ਜਾਂ ਹਾਦਸਾ ਹੋਣ ਦਾ ਖਤਰਾ ਹੋ ਸਕਦਾ ਹੈ। ਸੋ ਇਸ ਦੇ ਅਕੋਰਡਿੰਗ ਹੀ ਤੁਸੀਂ ਆਪਣੀ ਗੱਡੀ ਦੀ ਸਪੀਡ ਵੀ ਰੱਖਣੀ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ Bai G Punjabi ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ Bai G Punjabi. ਧੰਨਵਾਦ ਜੀ।